ਲੋ ਜੀ, ਹੁਣ ਆਪਾਂ ਆਏ ਆਂ ਗੁੱਡੀਆਂ ਦੇ ਤੀਲੇ ਲੈਣ ਤੇ ਪੇਪਰ ਲੈਣ।
ਓਏ, ਮਸਲਾ ਬਣਾ ਦੇ, ਗੋਲ ਕਰ ਦੇ
ਮਸਲਾ ਬਣਾਈਏ। ਓਏ ਹੋਏ ਹੋਏ।
ਤੀਲਾ ਫੇਰ ਨਿੱਕਾ।
ਲੋ ਜੀ, ਸਾਹਮਣੀ ਟੀਮ ਦੇ ਦਿਲ 'ਚ ਘਾਉ ਮਾਉ ਹੋਣ ਲੱਗ ਪਈ ਆ। ਕਦੀ ਟੇਪ ਤੇ ਕਦੇ ਕੈਂਚੀ ਯੂਜ਼। ਤੇ ਅੰਦਰ ਸਟਾਕ ਪੂਰਾ ਤਿਆਰ ਬਰ ਤਿਆਰ ਪਿਆ ਪੂਰਾ। ਆਹ ਪਈ, ਚੁੱਕ ਲਾਂ? ਰਹਿਣ ਦੇ ਯਾਰ, ਉਹ ਕੁੜੀ ਖਲੋਤੀ ਦੁਕਾਨ ਤੇ, ਬੇਇੱਜ਼ਤੀ ਹੋ ਜਾਂਦੀ ਉਹਦੇ ਸਾਹਮਣੇ। ਉਹ ਖਿੰਚਾ ਈ ਮਾਰ ਦੇ, ਲੁਕ ਕਿਉਂ ਗਿਆ ਵਾ?
ਢਿੱਲ ਪੈ ਗਈ, ਢਿੱਲ ਪੈ ਗਈ ਗੁੱਡੀ।
ਉਧਰ ਓਏ। ਕਿੰਨੀਆਂ ਗੁੱਡੀਆਂ ਵੱਢਤੀਆਂ ਇਹਨਾਂ ਭਲਾ ਆਪਾਂ?
12।
12 ਗੁੱਡੀਆਂ ਵੱਢਤੀਆਂ ਇੱਕੋ ਗੁੱਡੀ ਨਾਲ, ਤੇ ਵਲੌਗ ਆਪਾਂ ਚਾਲੂ ਈ ਨਹੀਂ ਕੀਤਾ। ਤੇ ਹਾਸੇ ਮਜ਼ਾਕ 'ਚ ਈ ਵੱਢਤੀਆਂ, ਤੇ ਜਦੋਂ ਚਾਲੂ ਕੀਤਾ ਮੈਨੂੰ ਲੱਗਦਾ ਵੱਢੀ ਜਾਣੀ ਸਾਡੀ।
ਨਹੀਂ ਵੱਢੀ ਜਾਂਦੀ।
ਕਿਹੜੀ ਉਡਾਉਣੀ ਪਤੰਗ? ਇਹ ਸਾਰੀਆਂ ਲੁੱਟੀਆਂ, ਕੱਲ੍ਹ ਆਪਾਂ ਲੈ ਕੇ ਆਏ ਸੀ ਮੁੰਡੇ ਵੱਲੋਂ। ਹਾਂ ਦਾ। ਹਾਂਜੀ ਭਾਈ। ਕੀ ਲੋ, ਲੋ। ਓਹ।
ਉਹ ਚੈੱਕ ਕਰਨੇ ਪਾੜਦੀ।
ਓ ਨਹੀਂ, ਹੁਣ ਸਾਡੀ ਪਤੰਗ ਉੱਡੀ ਆ ਤੇ ਉਹ ਪਰਲੇ ਪਾਸੇ ਲੱਥ ਗਈ ਆ। ਕੀ ਕਰੀਏ ਯਾਰ? ਆ ਹੁਣ ਇਸ ਤੋਂ ਬਾਅਦ ਆਪਾਂ ਆਹ ਲਈ ਉਡਾਵਾਂਗੇ। ਹੈਂ?
ਟੁੱਟ ਗਈ ਉਹ।
ਲੋ। ਓਏ। ਮੇਰਾ ਵੀਰ, ਹੁਣ ਪਹਿਲਾਂ ਡੋਰ ਚੈੱਕ ਕਰ ਲਾ ਸਾਰੀ।
ਇੱਥੇ ਆਹ ਹੱਥੋਂ ਨਿਕਲ ਗਈ, ਕੀ ਕਰਾਂ ਹੁਣ?
ਉਹ ਇੱਧਰ ਉੱਡ ਗਈ, ਉਹ ਵੀ ਉੱਡ ਗਈ।
ਚਲੋ ਚਲੋ, ਉੱਡ ਗਈ ਬਸ ਕੇ।
ਇਹ ਆਪਾਂ ਵੱਢਣੀ ਆ ਹੁਣ।
ਵੱਢ ਕੇ ਰਹਾਂਗੇ, ਏਦਾਂ ਨਹੀਂ।
ਇਹ ਨਾ ਹੋਵੇ ਪਹਿਲਾਂ ਆਪਾਂ ਗੱਲਾਂ ਕਰਤੀਆਂ, 12 ਗੁੱਡੀਆਂ ਵੱਢੀਆਂ ਵਾ ਤੇ ਬਾਅਦ 'ਚ ਜਦੋਂ ਪਿੱਚ ਆਇਆ ਤੇ ਆਪਣੀ ਵਢਾ ਲਈ।
ਨਹੀਂ ਨਹੀਂ, ਲੱਗੂਗਾ। ਨਹੀਂ, ਠੀਕ ਆ, ਵਧੀਆ ਆ। ਹਵਾ ਜਦੋਂ ਹੁਣ ਪੂਰੀ ਹਵਾ ਚ ਹੋਊਗੀ ਨਾ, ਫੇਰ ਭਾਰੀ ਹੋ ਜਾਣੀ।
ਲੈਸਨ ਲਓ, ਲੈਸਨ, ਟੀਚਿੰਗ। ਕਰ ਗੱਲ ਐਲਨ ਵਾਲਿਆਂ ਚ ਭਾਈ ਹੋਣਾਂ ਦਾ ਨਾ ਹੁਣ ਅਗਲੀ ਵਾਰੀ। ਐਲਨ ਵਾਲਿਆਂ ਨੇ ਕੋਰਸ ਰੱਖਿਆ ਵਾ, ਜੰਮੂ ਭਾਈ ਟੀਚਰ ਆ, how to fly kite.
Personal teacher.
ਜ਼ਿਆਦਾ ਬੱਚੇ ਆਣੇ ਇਹਨਾਂ ਨੂੰ ਸੁਲਤਾਨ ਵਿੰਡ ਸੌਫਟੀ ਰੋਡ ਤੋਂ।
ਆਹ।
ਯਾਰ, ਬੜੀ ਘੈਂਟ ਆਈ ਪਤੰਗ।
ਓਏ, ਉਹ ਭਾਰੀ ਬੜੀ।
मेरे दिल में तो धक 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 हो रही है। ਗੁਰੂਆ, ਮਹੱਲੇਦਾਰੀ ਚੋਂ ਪਤੰਗ ਨਹੀਂ ਆਪਾਂ ਵਢਾਉਣੀ ਆਪਣੀ। ਉਹ ਗਿਆ, ਗਿਆ। ਤਾਂਹ ਚੁੱਕ ਲਾ, ਗੁੱਡੀ ਹੈਗੀ ਥੱਲੇ, ਗੁੱਡੀ ਹੈਗੀ ਉਹ।
ਲੈ ਜਾਓ, ਲੈ ਜਾਓ, ਇਹਨਾਂ ਤੇ ਛੇੜ ਦੋ।
ਲੋ ਜੀ, ਹੁਣ ਆਪਾਂ ਆਏ ਆਂ ਗੁੱਡੀਆਂ ਦੇ ਤੀਲੇ ਲੈਣ ਤੇ ਪੇਪਰ ਲੈਣ ਗੁੱਡੀਆਂ ਦਾ। ਓਏ ਆਹ ਪਈ, ਚੁੱਕ ਲਾਂ? ਰਹਿਣ ਦੇ ਯਾਰ, ਉਹ ਕੁੜੀ ਖਲੋਤੀ ਦੁਕਾਨ ਤੇ, ਬੇਇੱਜ਼ਤੀ ਹੋ ਜਾਂਦੀ ਉਹਦੇ ਸਾਹਮਣੇ। ਮੈਂ ਕਹਿਣਾ ਵੱਡਾ ਯੂਟਿਊਬਰ ਅਗਲਾ ਘਰ ਈ।
ਗੱਡੀ ਦੇ ਇੱਥੇ ਲਾਈਏ।
ਲੋ ਜੀ, ਇੱਕ ਮਿੰਟ, ਆਹ ਤੀਲੇ ਅਸੀਂ ਕਢਾ ਲਏ ਆ ਤੇ ਥੋੜ੍ਹੇ ਜਿਹੇ ਰਹਿ ਗਏ, ਉਹ ਵੀ ਹੁਣ ਮੰਗਾਏ ਆ। ਤੇ ਅੰਦਰ ਸਟਾਕ ਪੂਰਾ ਤਿਆਰ ਬਰ ਤਿਆਰ ਪਿਆ ਪੂਰਾ। ਦੱਸ ਕਿਹੜਾ ਗੁੱਡਾ ਲਈਏ? ਚਰਖੜੀਆਂ ਵੀ ਪਈਆਂ ਈ ਆ।
ਆਪਾਂ ਵੀ ਆਮ ਡੋਰ ਈ ਵਰਤਦੇ ਆਂ। ਏਦਾਂ ਈ ਕਰੀ ਜਾ।
ਉਹ ਕਿੰਨਾ ਸਟਾਕ ਪਿਆ ਪਿੱਛੋਂ ਜ਼ਰਾ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ।
ਪਤੰਗਾਂ ਵੇਖ ਤੂੰ।
ਨਾ ਆ ਵੇ ਡੋਰੇਮੋਨ।
ਡੋਲੇਮੋਨ।
ਸਿੱਧੂ।
ਇੱਧਰ ਚੈੱਕ ਕਰ ਤਾਂ।
ਦਿਲਜੀਤ। ਕਿੱਥੇ? ਵੇਖ ਲਿਆ, ਵਿਖਾਤੀ ਆ। ਆ ਵੇ ਯਾਰ, ਬਾਹਰ ਵੇਖ ਕਿੰਨਾ ਮਾਲ ਪਿਆ ਹੈ।
ਆ ਵੀ ਤਿਆਰ ਹੋ ਗਈ ਓਏ।
ਆ ਵੇ, ਆ ਕਿੰਨੀ ਆ? 6 ਫੁੱਟ ਦੀ। ਹਾਂ।
ਵੱਡੀ ਦੇ ਤੋਂ।
ਗੁਰੂ ਇੰਨੇ ਤੇ ਮਾੜੀ ਦੁਕਾਨ 'ਚ ਛੋਟੀ ਗੁੱਡੀ ਨਹੀਂ ਹੁੰਦੀ। ਲਿਆਓ ਭਾਈ। Thank you ਭਾਈ। ਚੱਲ ਚੱਲੀਏ। ਲੋ ਜੀ, ਤੀਲੇ ਲੈ ਆਏ ਆ ਤੇ ਹੁਣ ਆਪਾਂ ਇਹਦੇ ਬਣਾਵਾਂਗੇ ਗੁੱਡੇ। ਉਹ ਫਿਰ ਬਣਾਈਏ, ਫਿਰ ਗੁੱਡੇ ਗਾਡੇ ਗੁੱਡੇ ਬਣਾਈਏ।
ਗੁਰੀ ਗੁੱਡਾ ਬਣਾਉਣਾ ਕਿ ਗੁੱਡੇ?
ਗੁੱਡੇ ਇੱਕ ਤੁਸੀਂ ਬਣਾਓ, ਇੱਕ ਆਪਾਂ ਬਣਾਉਂਦੇ ਆ। ਜਿਹਦਾ ਵਧੀਆ ਉੱਡਿਆ ਉਹਨੂੰ ਸਮੋਸੇ ਦੀ ਪਾਰਟੀ।
ਆਓ ਵਾਹ, ਤੇ ਪਹਿਲਾਂ ਖਵਾ ਦੇ।
ਖੁਸ਼ਬੂ ਆਉਂਦੀ ਨਾ ਸਮੋਸਿਆਂ ਦੀ।
ਹਾਂ, ਪਹਿਲਾਂ ਖਵਾ ਦੇ, ਫਿਰ ਭੁੱਖ ਲੱਗੀ ਆ।
ਓਏ ਫਿਰ ਹਨੇਰਾ ਹੋਇਆ ਨਾ, ਪਹਿਲਾਂ ਬਣਾ ਲਈਏ। ਹਨੇਰਾ ਹੋਇਆ ਨਾ ਖਵਾ ਦੂੰਗਾ, ਹਨੇਰਾ ਹੋਇਆ ਨਾ ਵਾ। ਚਲੋ
ਮਿਹਨਤ ਕਰਨੀ ਆ, ਖਾਲੀ
ਵੀਡੀਓ 'ਚ ਕਿਹਾ ਸੀ ਤੂੰ।
ਖਵਾ ਦੂੰਗਾ ਓਏ, ਤੇਰੇ ਵਰਗਾ ਨਹੀਂ ਆ।
ਚੱਲ ਠੀਕ ਆ।
ਚਲੋ
ਵਾ ਇਹ ਨਾ ਨਾ ਬਣਿਆ ਤੇ ਬਸ ਚਟਨੀ ਖਵਾ ਦੇ ਕੱਲੀ।
ਆ ਆ ਵਾਹ, ਕਹੇਂਗੀ ਚਟਨੀ ਖਾ ਲਓ।
ਚਲੋ, ਕਿੰਨੇ ਕਿੰਨੇ ਹੋਣਾ ਫਿਰ?
ਮੈਨੂੰ ਤੇ ਆਉਂਦੀ ਨਹੀਂ ਆ, ਮੇਰੇ ਵੱਲ ਕਿੰਨੇ ਕਰਨਾ।
ਤੇ ਉਹ ਮਾਮਾ ਸਟਾਰ Kite ਤੇ ਲੱਗਾ ਰਿਹਾ ਵਾ।
ਓਏ ਪੈਰਾਂ ਦੀ ਡੋਰੀ ਕਿੱਥੇ ਆ?
ਮੈਂ ਤੇ ਹੈਰੀ ਨਾ ਹੋਇਆ, ਹੈਰੀ ਨੇ ਬਣਾ ਲੈਣੀ ਆ।
ਹੈਰੀ ਤੈਨੂੰ ਯਾਦ ਹੈ ਨਾ?
ਮੈਂ ਤੇ ਅਜੇ ਹੋ ਗਏ ਫਿਰ, ਠੀਕ ਆ। ਮੈਂ ਤੇ ਅਜੇ, ਤੂੰ ਤੇ ਹੈਰੀ।
ਮੈਨੂੰ ਯਾਦ ਨਹੀਂ ਆ, ਇਹਨੂੰ ਐਨਕ ਲੱਗੀ ਉਹ ਵੇਖ
ਨਹੀਂ ਯਾਦ ਮੈਨੂੰ।
ਉਹ ਫਿਰ ਮੈਨੂੰ ਇਕੱਲੇ ਨੇ ਬਣਾਉਂਦੀ ਗੁੱਡੀ, ਸਿਰਫ ਇੱਕੋ ਬੰਦੇ ਨੂੰ ਬਣਾਉਣੀ ਆਉਂਦੀ ਐ ਫਿਰ।
ਲੱਗਣ ਡਿਆ ਨਹੀਂ ਹੁੰਦੀ ਆ। ਅਸੀਂ ਤੇ ਟੇਪੀ ਲਾਉ
ਉਹ ਆ ਕਰਨ।
ਮੈਂ ਤੇ ਮੈਨੂੰ ਤੇ ਹੁਣ ਫਿਰ ਆਪਾਂ ਪਹਿਲਾਂ ਸੋਚਿਆ ਸੀ ਦੋ ਜਣੇ ਗੁੱਡੀ ਬਣਾਵਾਂਗੇ ਤੇ ਆਪਸ ਚ ਪੇਚੇ ਲਾਵਾਂਗੇ, ਪਰ ਹੁਣ
ਅੱਛਾ ਅੱਛਾ, ਤੂੰ ਆ।
ਆ। ਸਿੱਧੂ ਨੂੰ ਆਉਂਦੀ ਆ ਹੈ ਸਿੱਧੂ।
ਕੀ ਕਰ ਸਕਦੇ, ਉਹਨੂੰ ਭੰਗੜਾ ਪਾਉਣਾ ਆਂਦਾ ਹੀ ਤੇ ਉਹਨੂੰ
ਚਲਾ ਫਿਰ ਮੈਂ ਤੇ ਸਿੱਧੂ ਬਣਾ ਲੈਣੇ ਤਾਂ ਆਇਆ।
ਬਣਾ ਲੋਗੇ?
ਆਹੋ ਚਲਾ।
ਚੱਲ ਫਿਰ ਆ ਜਾਓ ਫਿਰ। ਆ ਵੇ, ਤੂੰ ਮੇਰੇ ਨਾਲ ਹੀ, ਤੂੰ ਮੇਰੀ ਟੀਮ 'ਚ ਹੀ। ਤੂੰ ਰੈਫਰੀ ਐ, ਤੂੰ ਚੈੱਕ ਕਰਨੀ ਗੁੱਡੀ ਕਿਹਦੀ ਵਧੀਆ ਬਣੀ, ਠੀਕ ਆ? ਰੈਫਰੀ ਸਾਡਾ ਅੱਧਮ ਹੋਇਆ ਜਿਹਾ ਮਰਿਆ ਪਿਆ ਤੇ ਇਹਦਾ ਕੀ ਕਰਨਾ ਅਸੀਂ?
ਢਾ ਕੇ ਚੈੱਕ ਕਰਾਂਗੇ ਨਾ।
ਲੈ
ਐਦਾਂ ਮਾਮਾ ਸਟਾਈਲ ਹੀ ਵੇਖੀ ਜਾਣਾ ਹੀ ਉਹਦਾ।
ਰੈਫਰੀ ਦੀ ਐਨਕ ਭਾਰੀ, ਨੱਕ ਥੱਲੇ ਜਾਣ।
ਬਹੁਤੀ ਭਾਰੀ ਆਣ ਗਿਆ।
ਓ
ਆ ਡੇਢ ਤਵੇ ਦੇ, ਠੀਕ ਆ?
ਹੈ
ਆ ਡੇਢ ਤਵੇ ਦੇ ਗਏ ਤੀਲੇ। ਆ ਅਖਬਾਰ ਨਾਲ ਬਣਾਉਣੇ ਆ ਪੇਪਰ, ਸਾਨੂੰ ਲਿਆਂਦਾ ਚੇਤਾ ਭੁੱਲ ਗਿਆ।
ਇਹਨੂੰ ਕੀ
ਲਾ ਬਜਟ ਲੋ ਲੋ ਬਜਟ।
ਭਰਾਵਾ, ਚੇਤਾ ਭੁੱਲ ਗਿਆ, ਹੁਣ ਕੀ ਕਰੀਏ ਹੁਣ?
ਲੈ ਤੇ ਤੀਲੇ ਡਾ ਦੇ ਫਿਰ।
ਕਾਗਜ਼ ਲੈ ਆਉਣਾ ਸੀ ਮਾਮਾ ਚ।
ਕਾਗਜ਼ ਲੈਣ ਕਾਗਜ਼ ਹੀ ਗਏ ਅਸੀਂ।
ਪੇਪਰ ਹੀ ਚੇਤਾ ਭੁੱਲ ਗਿਆ।
ਤੀਲੇ ਲੈ ਲੈ ਕਾਗਜ਼ ਦਾ ਜਿੱਦਾਂ ਭੁੱਲ ਗਿਆ ਵਾ।
ਆਹ ਕੋ ਕਾਗਜ਼ ਲੈ ਆਉਣੇ ਸੀ ਲੋ।
ਚੇਤਾ ਇੰਨੇ ਚੇਤਾ ਨਹੀਂ ਕਰਾਇਆ ਸੀ।
ਮਾਮਾ ਤੇ ਉੱਡਣੀ ਨਹੀਂ ਛੇਤੀ ਦਾ ਵਾਈਆਂ ਹੀ
ਲੈ ਮੇਰਾ ਨਾਲ ਆਤੇ ਹੁਣ ਚੇਤਾ ਨਹੀਂ ਕਰਾਇਆ।
ਇਹ ਕੋਈ ਨਹੀਂ, ਡਾ ਦਾਂਗੇ।
ਮਾਰ ਖਿੱਚਾ। ਰੁਕੀ ਨਾ, ਰੁਕੀ ਨਾ। ਹਾਂ
ਗੁਰੂ, ਅੱਗੇ ਅਸੀਂ ਇੱਕ ਗੁੱਡੀ ਨਾਲ 12 ਗੁੱਡੀਆਂ ਵੱਢੀਆਂ।
ਆ। ਇਹ ਕਹਿੰਦੇ ਝੂਠ ਮਾਰਨ ਦੇ ਆ।
ਉਹ 15 ਕਹੀ ਜਾਂਦਾ, ਤੂੰ 12 ਕਹਿ ਲਾ।
ਨਹੀਂ ਨਹੀਂ, 12 ਲਾ ਲਈ ਇਹਨਾਂ ਬਾਰੇ ਫੇਰ।
ਸਾਲਾ ਪਤੰਗ ਵਾਲੇ ਨੇ ਵਿੱਚ ਪਾਉਣੇ। ਸਾਲਾ ਉਹ ਗੁੱਡਾ ਲਾ ਲਿਆ ਸੀ ਅਸੀਂ
ਉਹ 15 ਕਹਿੰਦਾ।
ਹੁਣ ਸਲਾਹ ਬਦਲੀ ਹੈ ਕਿ ਸਾਡੇ ਕੋਲ ਪੇਪਰ ਤੇ ਹੈਗਾ ਨਹੀਂ ਆ,
ਓਏ ਓਏ ਓਏ,
ਹਾਂ
ਅਖਬਾਰ ਨਾਲ ਵੱਡੀ ਗੁੱਡੀ ਬਣਨੀ ਨਹੀਂ ਆ ਤੇ ਛੋਟੇ ਬਣਾ ਲੈਣੇ ਜਿਹੜੇ ਪੌਣੀ ਪੌਣੀ ਦੇ।
ਹਾਂ ਹਾਂ, ਇਦਾਂ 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 ਹੀ
ਉਹ ਲੈ
ਉਹ ਇਹਨੂੰ ਹੱਥ ਮਾਰ।
ਯਾਰ, ਇੱਧਰਲੇ ਬੰਨੇ ਲਾ।
ਇੱਧਰ ਵੇ, ਇੱਧਰ ਵੇਖ ਲਾ।
ਆ ਵੇਖ ਲੋ, ਇਹਨੇ ਗੁੱਡੀ ਬਣਾਉਣੀ।
ਨਹੀਂ ਨਹੀਂ, ਕਰੂੰਗਾ, ਕੋਸ਼ਿਸ਼ ਕਰੂੰਗਾ। ਆ ਵੇ, ਪਰ ਇਧਰੋਂ ਤੀਲਾ ਪੂਰਾ ਨਹੀਂ ਨਾ ਹੁੰਦਾ।
ਇੱਧਰਲੇ ਬੰਨੇ ਲਾ ਕੇ ਵੇਖ।
ਪੇਪਰ ਜੋੜ।
ਤੀਲਾ ਵੱਢ ਦੇ।
ਆ ਦੋ ਜੋੜ ਲੈਨੇ ਯਾਰ, ਕੋਈ ਗੱਲ ਨਹੀਂ।
ਉਹਨੂੰ ਲਾ ਅੱਧਾ ਤੇ ਕਰ ਇਹਦਾ।
ਯਾਰ,
ਟੇਪ ਹੈਗੀ ਆਪਣੇ ਕੋਲ।
ਮੇਰੀ ਗੱਲ।
ਜੇ ਤੂੰ ਟੇਪ ਨਾ ਜੋੜੇਂਗਾ ਤਾਂ ਕਿੰਨਾ ਭਾਰਾ ਹੋ ਜਾਣਾ।
ਓਏ ਕੈਂਚੀ ਤੇ ਲਿਆ।
ਫੈਵੀਕੋਲ ਲਿਆ, ਫੈਵੀਕੋਲ।
ਉਹ ਟੇਪ
ਟੇਪ ਕਿੱਥੇ ਈ? ਕੈਂਚੀ ਟੇਪ।
ਓਏ ਖਰਾਬ ਹੋ ਜਾਣਾ ਵਾ ਹਰਸ਼।
ਹੈਗੀ ਆ ਵੀ। ਉਹ ਯਾਰ, ਮੈਂ ਤੈਨੂੰ ਕਹਾਂ ਨਾ, ਹਰੀ ਵੇਖੀ ਤੂੰ।
ਓਏ ਆ ਇਹਨੂੰ ਇਹਨੂੰ ਵੀ ਲਾਣਾ ਇੱਕ ਸਾਈਡ ਤੋਂ।
ਉਹ ਟੇਪ, ਓਏ ਕੈਂਚੀ ਕਿੱਥੇ ਈ?
ਸਿੱਧਾ ਵਾਲਾ ਤੀਲਾ ਪੂਰਾ ਨਾ।
ਹਾਂ, ਟੇਪ ਟੇਪ ਤੇ ਕੈਂਚੀ ਨਹੀਂ ਹੈਗੀ।
ਕੈਂਚੀ ਵੀ ਲਿਆਉਣੀ ਪੈਣੀ ਆ।
ਮੇਰੀ ਗੱਲ ਸੁਣ।
ਕੈਂਚੀ ਤੇ ਲਿਆ ਮਾਮਾ।
ਉਹ ਕਰਦਾ ਸਾਰਾ ਤੁਸੀਂ ਸਹੀ ਹੋ।
ਅੱਜ ਅਸੀਂ ਸੋਟੀ ਗੁੱਡੀ ਬਣਾਉਣ ਲੱਗੇ ਹਾਂ, ਸੋਟੀ।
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 ਸੋਟੀ ਗੁੱਡੀ।
ਸੋਟੀ ਗੁੱਡੀ ਬਣਾਉਣ ਜਾ ਰਿਹਾ।
ਆ ਲਾ ਓਏ, ਲੈ ਓਏ।
ਮਾਮਾ ਆਹ ਤੀਲਾ ਸਿੱਧੇ ਵਾਲਾ ਹੀ ਆ ਲੈ, ਆ
ਨਹੀਂ
ਆ ਸਿੱਧੇ ਵਾਲਾ ਹੀ ਸਿੱਧਾ ਤੀਲਾ ਹੀ।
ਸਿੱਧਾ ਤੀਲਾ ਵਾ। ਉਹ ਹੀ ਦੂਜਾ।
ਨਹੀਂ ਮਾਮਾ, ਉਹ ਵਧੀਆ ਸਮੁੰਦਰ ਲੱਗਣ ਦਾ।
ਲੈ, ਵਧੀਆ ਲੱਗਣ ਦਿਆ।
ਤੀਲੇ ਵੱਡੇ ਲਿਆਂਦੇ ਇਹਨਾਂ ਨੇ, ਕਾਗਜ਼ ਲਿਆਂਦੇ ਨਹੀਂ ਕਾਗਜ਼। ਬਲਾਈ ਪੂਰੀ ਆ ਛੋਟੇ ਪਰ
ਸਾਡਾ ਜੋੜਨਾ ਨਹੀਂ ਇਹਨੇ।
ਓਏ ਮਛਲਾ ਬਣਾ ਦੇ, ਗੋਲ ਕਰ ਦੇ ਜ਼ਿਆਦਾ।
ਮਸਲਾ ਬਣਾਈਏ।
ਹਾਂ,
ਓਏ ਓਏ ਓਏ,
ਤੀਲਾ ਫਿਰ ਨਿੱਕਾ ਕਰ ਲਾ, ਛੋਟਾ ਮਛਲਾ ਬਣਾ ਲਾ।
ਨਹੀਂ ਨਹੀਂ, ਹੱਥ ਵੀ ਲਵਾ, ਵੇਖਣ ਨਾਲ ਥੋੜੀ ਹੋਣਾ ਕੁਛ।
ਹੱਥ ਲਵਾ ਲਓ ਭਾਈ, ਮਾੜਾ ਜਿਹਾ ਹੱਥ ਲਾ ਦੋ ਐ ਕਰਕੇ।
Like we have to do,
ਕੀ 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 ਬੋਲਿਆ?
like we have to do like this, and after that we paste our stick here.
Okay, like we have to do like this. Okay. Phone ਆਉਣ ਡਿਆ, ਰੁਕ ਜਾ।
ਵਾਹ,
ਇੱਧਰ ਵੇਖ ਕੇ ਗੱਲ ਕਰਨੀ ਕਿਤੇ ਆ।
ਸਾਰਿਆਂ ਨੂੰ ਸਜ਼ਾ ਮਿਲ
ਆ ਗਿਆ, ਵੇਖਣ ਆ ਗਿਆ ਸੀ।
ਸਾਰਿਆਂ ਨੂੰ ਮੂੰਹ ਤੇ ਸਜ਼ਾ ਮਿਲਣ ਦੀ ਹੈ। ਓਏ ਹੈਲੋ,
ਐਦਾਂ ਲਗਾ ਲੇਗਾ?
ਲੈ
ਤੂੰ ਆਪਣੀ ਐਨਕ ਚੋਂ ਵੇਖ ਫੋਨ ਤੋਂ ਤਾਂ
ਐਨਕ ਤਾਂ ਉਦਾਂ ਵਿਖੀ ਜਾਂਦਿਆ।
ਇਹ ਹੋ ਗਿਆ ਰਫ ਕੱਟ ਸਾਡਾ, ਠੀਕ ਆ
ਲੈ, ਉਧਰ ਦੇਖ, ਉਧਰ ਉਧਰ ਦੇਖ, ਆ ਕੀ ਕਰਤਾ ਈ? ਇਹ ਭਾਈ ਗੁੱਡੀ ਆ ਕਿ
ਮੁਸ਼ਲਾ ਨਹੀਂ, ਗੁਮੁਸ਼ਲਾ ਏ ਗਲਾਈ।
ਇਹ ਗੁੰਮਸ਼ੁਦਾ ਹੀ?
ਵੀਰ, ਨਾਲੇ ਪਤਾ ਨਹੀਂ ਆ।
ਗੁਮੁਸ਼ਲਾ।
ਹਾਂ।
ਗੁੰਮਸ਼ੁਦਾ ਦੀ Kite
ਆ ਟੇਪ ਦੇ ਦੇ ਦੋ।
ਉਧਰ ਬਣ ਗਈ।
ਕਿਉਂ ਕਿਆ
ਆਹ ਇੱਧਰ ਡਾ ਵੀ ਦਿੱਤੀ ਅਸੀਂ। ਹਰਸ਼, ਤੇਰੀ ਗੁੱਡੀ ਵੇਖ ਕੇ ਉਹਨਾਂ ਨੇ ਨਾ ਤੋੜ ਲੈਂਦੇ ਹੀ ਤੇਰਾ ਮਸਲਾ ਵੇਖ ਕੇ।
ਵਿਨਰ ਤੇ ਬਣ ਹੀ ਗਿਆ ਵਾ।
ਹਾਂ,
ਜੇਤੂ ਕਰਾਰ ਹੋ ਗਿਆ।
ਸਾਡੀ ਹੋ ਗਈ ਤਿਆਰ,
ਕਲਰ ਵੀ ਕਰਤਾ ਹੈ।
ਘਰ ਘਰ।
ਕਲਰ ਵੀ ਕਰਤਾ ਏ।
ਰਾਹ ਪਾ ਦੀ।
ਆਹ ਕੀ ਹੋਏ?
ਇਹ ਪੂਛ ਵੀ ਚਾਹੀਦੀ ਸੀ ਨਾ ਉਹਨੂੰ।
ਹਾਂ, ਧਾਗਾ ਲਿਆਵਾਂ? ਧਾਗਾ, ਧਾਗਾ ਵੀ ਲਾ ਦੇ ਵਿੱਚ।
ਆਪਣੇ ਗੁੱਡੇ ਨੂੰ ਅਮਨਦੀਪ ਹਸਪੀਟਲ ਲੈ ਜਾਓ, ਇਹ ਨਹੀਂ ਬਚ ਸਕਦਾ।
ਇਹ ਸਾਡੀ ਤੇ ਗੁੱਡੀ ਤਿਆਰ ਵੀ ਹੋ ਗਈ ਆ, ਸਾਡੀਆਂ ਤਲਾਵਾਂ ਵੀ ਪੈ ਗਈਆਂ ਤੇ ਉਧਰ ਤੱਕ ਨਹੀਂ ਨਾਮੋ ਨਿਸ਼ਾਨ ਜਾਂ ਨਹੀਂ ਬਣਨ ਦਾ ਇਹਨਾਂ ਦਾ ਹਲੇ।
ਹੈ ਕੈਂਚੀ ਫੇਰਨ ਦੀ।
ਉਹ ਤੇਰਾ ਉਹ ਬੱਲੇ।
ਵੀਰ ਜੀ
ਇਹ ਫੜੀਆਂ ਇਹ ਫੜੀ ਜੰਮੂ।
ਲਾ, ਹਲੇ ਟੇਪਾਂ ਹੀ ਲੱਭੀ ਜਾਣ ਦੇ ਇੱਧਰ। ਹਾਲੇ ਢੋਲੀ ਵੀ ਲਾ ਕੇ ਆ ਗਏ ਗਲੀ ਚ, ਕੀ ਹਰਸ਼ ਜਿੱਤ ਗਿਆ ਵਾ ਤੇ ਇਹਨਾਂ ਕੋਲੇ ਤੱਕ ਵੇਖ ਲਓ।
ਤੇ ਨਾਲ ਜੁੱਤੀਆਂ ਦਾ ਹਾਰ ਵੀ ਉਹਨਾਂ ਕੋਲ ਹਾਰ।
ਮੈਂ ਆ ਨਹੀਂ ਗੁੱਡੀ ਘੈਂਟ ਉੱਡੂਗੀ, ਜਾ ਚੈੱਕ ਕਰ ਲਈ।
ਉਹ ਸਾਡੀ ਉੱਡਿਆ ਨਹੀਂ।
ਲੋ।
ਚਲਾ।
ਮੁਸ਼ਲਾ ਦਮੁਸਲਾ।
ਓਏ ਹੋਏ, ਗਲਤੀ ਹੋ ਗਈ ਯਾਰ।
ਮੁਸ਼ਲਾ ਘੁੰਮਣਾ ਹੀ ਨਹੀਂ, ਖਰਾਬ ਕਰਨਾ।
ਖਰਾਬ ਕਰਨ ਦੀ ਵੀਰੇ, ਜੱਜਮੈਂਟ ਐਂਡ ਤੱਕ ਹੋਣੀ ਹੈ ਕਿ ਗੁੱਡੀ ਕਿੱਦਾਂ ਸਹੀ ਰਹਿੰਦੀ ਦੀਦੀ।
ਉਹ ਸਾਲਾ ਗੋਲ ਦੇ ਤੇ ਬਣ ਗਿਆ। ਉੱਡਣਾ ਕੀ ਆ, ਵੇਖਣ ਦਾ ਹੀ ਹੁਣ ਉੱਡੇ ਕਿੰਨਾ।
ਸਮਝ ਹੀ ਨਹੀਂ ਆਉਂਦੀ ਕੀ ਕਰ ਲਿਆ ਵਾ।
ਕਹਿੰਦਾ ਨਾ ਥੱਲੇ ਤੀਲਾ ਵੀ ਲਾਉਣਾ ਸੀ ਇੱਕ, ਥੱਲੇ ਲਾਇਆ ਨੀ।
ਓ ਜਾ ਓਏ।
ਵੀਰ ਜੀ, ਤੂੰ ਸਮਝ ਨਹੀਂ ਆਉਂਦੀ।
ਆ ਗਈ ਸਮਝ। ਗਲਤੀ ਹੋ ਗਈ ਇੱਕ ਥੋੜੀ ਜਿਹੀ।
ਆਹੋ, ਨਹੀਂ ਪਤਾ ਲੱਗਣ ਦੀ ਕਿਸੇ ਨੂੰ।
ਕਿਹੜੀ?
ਤੀਲਾ ਵੱਧ ਇੱਕ ਸਾਈਡ ਦਾ।
ਹਾਂ। ਤੂੰ ਕਰ।
ਟੇਪ ਲਾ, ਟੇਪ।
ਇੰਨਾ ਕੀ ਸੀ ਵੱਧ।
ਟੇਪ ਲਾ।
ਹੁਣ ਹੋ ਗਿਆ ਨਾ ਸੈੱਟ।
ਆ ਦੇਖੋ ਮਾਰਨੀ ਕਿਹਦੇ।
ਇੱਥੋਂ ਪਰ ਕੈਂਚੀ ਨੂੰ ਲਾਉਣੀ ਪੈਣੀ ਮਾਸਾ। ਹੁਣ ਬੜੀ ਘੁੰਮਣ ਡਈ।
ਕਾਰੀਗਰ ਕਾਰੀਗਰ।
ਹੋ ਗਿਆ, ਹੋ ਗਿਆ, ਹੋ ਗਿਆ।
ਓਏ ਹੋਏ, ਚੈੱਕ ਕਰੋ।
ਨਹੀਂ, ਗੁੱਡਾ ਚੈੱਕ ਕਰਿਓ। ਏ
ਓਏ ਹੋਏ ਹੋਏ,
ਇਧਰ ਤਿਆਰ ਹੁੰਦੀ ਆ।
ਉਹ ਅਸਤਰ, ਉਹ ਅਸਤਰ ਬਾਬਾ ਉਤਰੀ ਆ ਭਲੀ ਐਂਡ
ਆਏ ਏ। ਆਏ ਓਏ।
ਸਾਲਾ ਪੂਰਾ ਘੈਂਟ ਹੀ।
ਸਾਹਮਣੇ ਟੀਮ ਦੇ ਦਿਲ ਚ ਘਾਉ ਮਾਉ ਹੋਣ ਲੱਗ ਗਿਆ। ਕਦੀ ਟੇਪ ਤੇ ਕਦੇ ਕੈਂਚੀ ਯੂਜ਼।
ਕਹਿੰਦਾ ਪਿੱਛੇ ਹੋਏ ਕਾਪੀ ਹੋਏ ਨੇ।
ਖੈਂਚਾ ਵੇਖ ਕੇ ਹੀ ਡਰ ਗਏ ਜੇ। ਹੁਣ ਪਤਾ ਨਹੀਂ ਕੀ ਕੀ ਕਰਨ ਦੇ ਭਾਈ।
ਸੀਕ੍ਰੇਟ।
ਅੱਜ ਦੇ ਅੱਜ ਹੋ ਜਾਊਗਾ। ਵੇਖੀ, ਮੈਂ ਖਲੋ ਜਾ ਹੁਣ ਥੱਲੇ ਦੇ ਪੂੰਛ ਬਣਾਉਣਾ। ਓਏ ਆ ਫੜੀ ਇੱਕ ਮਿੰਟ, ਮੈਂ ਥੱਲੇ ਪੂੰਛ ਬਣਾਵਾਂ ਇਹਦੀ। ਖਲੋ ਖਲੋ ਇੱਕ ਮਿੰਟ ਨਾ, ਮੈਂ ਹੁਣ ਕਾਰੀਗਰੀ ਇੱਕ ਵਾਰੀ ਵਿਖਾ ਹੀ ਦਵਾਂ ਆਪਣੇ ਅੰਦਰ ਦੀ ਸ਼ਕਤੀ। ਮੈਂ ਦੱਸਦਾ ਕਿਸ ਤਰ੍ਹਾਂ।
ਉਹ ਇਹਦੇ ਹੀ ਕੱਟ ਪੀਸ ਮਾਰ ਦੇ, ਛੋਟੇ ਛੋਟੇ ਜਿਹੇ ਨਿੱਕੇ, ਇੱਥੇ ਤੋਂ ਲੰਬੇ ਲੰਬੇ। ਤੇ ਤੀਲਾ ਤੇ ਘੱਟ ਹੀ ਆ ਅੱਗੇ।
ਮਤਲਬ
ਜਰਾ ਆਵੇ, ਐਕਸਟਰਾ ਹੀ ਆ। ਇੱਥੇ ਹੀ ਮਾਰ, ਇੱਥੇ ਮਾਰ।
ਹਾਂ, ਉਹ ਨਹੀਂ ਨਹੀਂ, ਖਰਾਬ ਹੋਈ ਨਹੀਂ
ਇਧਰ ਲਿਆ।
ਐਕਸਪੀਰੀਅੰਸ ਹੈ ਮੇਰਾ। ਮੈਂ ਤੇ ਹਰਮਨ ਨੇ ਬੜੀ ਗੁੱਡੀ ਬਣਾ ਛੱਡੀ ਹੈ।
ਮੈਂ ਵੀ ਬਣਾਇਆ, ਵੇਖੋ। ਵਧੀਆ ਭਾਜੀ।
Canada.
ਚੱਲ ਓਏ।
ਲੁੱਟ ਕੇ ਬਣਾਇਆ ਪਰ।
ਇਹ ਵੀ ਸਹੀ।
ਓਏ ਗੁੱਡਾ ਆਇਆ ਜੀ।
ਓਹੋ,
ਹਰਸ਼ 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 ਗਿਆ।
ਮਾਰ ਛਾਲ।
ਗੁਰੂਆ, ਗੁੱਡੀ ਬੜੀ ਆਉਂਦੀ, ਬਸ ਸਾਡੇ ਕੋਠੇ ਦੀ ਨਹੀਂ ਆਉਂਦੀ
ਵਰਦਾਨ ਹੈ।
ਹਨਾ। ਕੀ ਕਰੀਏ ਯਾਰ? ਵੇਲਾ ਆਸੇ ਪਾਸੇ ਕਿੰਨੀ ਗੁੱਡੀ ਲੰਘ ਗਈ, ਬਸ ਸਾਡੇ ਕੋਠੇ ਦੀ ਨਹੀਂ ਆਈ। ਪੂੰਛ ਲਾਈਏ ਆਪਾਂ,
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਉਹਨਾਂ ਨੂੰ ਕੋਈ ਕਿਤੋਂ ਕਿਤੇ
ਪੂੰਛ ਲਾ ਦਈਏ ਪੂੰਛ।
ਆਪਣੇ ਆਈ ਆਈ।
ਹੈਂ?
ਨਾ ਇਹ ਪਤਾ ਲੱਗਣਾ ਵੀਰੇ, ਇੱਕ ਤੇ ਹੋ ਗਿਆ ਟੈਸਟ।
ਆ ਕਰਿਓ ਹੁਣ ਇੱਧਰ ਇਹ।
ਬੱਲੇ ਬੱਲੇ।
ਉਧਰ ਵੇਖ, ਟੀਮ ਹੀ ਬਿਖਰ ਗਈ ਆ। ਇੱਧਰ ਵੇਖਦੇ, ਇੱਕ ਉਹ ਹੀ, ਇੱਕ ਉਹ ਹੀ, ਟੀਮ ਹੀ ਬਿਖਰ ਗਈ ਭਾਈ ਗੁੱਡਾ ਵੇਖ ਕੇ।
ਸੋਚਣ ਤੇ ਮਜਬੂਰ ਕਰਦੇ ਆ।
ਰਾਤਾਂ ਹੀ ਪੈ
ਖਰਾਬ ਖਰਾਬ ਕਰਨ ਦੀ ਹੈਗੀ ਤਾਂ ਨਾ ਉਹਨਾਂ ਨੇ।
ਕਿੱਥੇ ਆ?
ਲੈ।
ਕਰ ਗੱਲ। ਹਾਂ ਹਲਾ, ਓਏ ਓਏ, ਸਾਲਾ ਘੁੰਮਣ ਲਈ ਰੱਖੀ ਗੁੱਡੀ ਲੁੱਟਣ ਵਾਸਤੇ।
ਕਮਾਈ।
ਆਏ ਉਧਰ ਕਰ ਗੱਲ, ਇੱਧਰ ਹੈ।
ਮਾਮਾ ਕਹਿ
ਨਾਲ ਹੀ ਜ਼ਬਾਨ ਹੀ ਬੰਦ ਹੋ ਗਈ।
ਅਸਤਰ ਸ਼ਸਤਰ।
ਅਸਤਰ ਭਾਈ, ਅਸਤਰ। ਏ ਰੈਡੀ, ਦਕ ਦਕ ਹੋ ਰਿਹਾ, ਦਕ ਦਕ।
ਓਏ।
ਹੋਲਾ ਕਰ ਭਾਰਾ ਹੀ।
ਗੇਲੀਆਂ ਮੂੰਹ ਤੇ।
ਤਰੇੜੀਆਂ ਆਉਂਦੀਆਂ ਮੂੰਹ ਤੇ।
ਨਾ ਨਾ, ਉਹ ਭਰਾ ਉਧਰ ਲੈ, ਉਧਰ ਵੇ ਗੁੱਡੀ ਮੇਰੀ, ਉਧਰ ਵੇ ਹੈ।
पहली फ्लाइंग से तुझे पता लग गया था मांस की ताकत का।
ਇਹਨਾਂ ਰੋ ਵੇ ਹੈ ਰਤਾ ਕਿ ਨਹੀਂ ਉਧਰ ਨੂੰ ਉੜਦਾ। ਚੱਲ ਖਿੱਚ ਖਿੱਚ ਕੇ ਮਾਰ, ਖਿੱਚ ਕੇ ਮਾਰ।
ਥੱਲੇ ਓਏ। ਭਾਰੀ ਹੈ ਰੈਡੀ ਆ।
ਵੀਰ, ਇਹ ਵੱਡੇ ਗੁੱਡੇ ਵਾਲਾ ਮਜ਼ਾ ਹੀ ਨਹੀਂ ਆਇਆ ਕਿਤੇ, ਇਹ ਚੋਂ ਪਤਾ ਨਹੀਂ ਲੱਗਾ ਤਿੰਨ ਤਵਾ ਡਾਇਆ ਤੇ ਕੀ ਫਾਇਦਾ।
ਆ।
ਉਹ ਘੈਂਟ ਹੋ ਗਿਆ ਕੰਮ। ਓ ਨਹੀਂ ਯਾਰ, ਉਹ ਗੱਲਬਾਤ ਨਹੀਂ ਨਾ ਬਣੀ।
ਹਵਾ ਨਹੀਂ ਹੈਗੀ ਆ।
ਤੇਜ਼ ਹਵਾ ਦੀ ਹੈ, ਤੇਜ਼ ਹਵਾ ਦੀ ਆ।
ਓਏ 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 ਓਏ, ਫਿਰ ਤੇ ਨਹੀਂ ਗਈ ਉਹ? ਹਾਂ, ਉਹ ਕਰਤਾ ਹੀ ਪੰਗਾ ਪਾਤਾ ਹੀ।
ਫੜ ਗਿਆ, ਹੱਥ ਫੜ ਗਏ।
ਉੱਧਰ ਵੇਖ ਲੈ, ਐਕਟਿੰਗ ਅਸਲੀ ਖੂਨ ਆ ਤੇ ਐਕਟਿੰਗ।
ਵੇਲਾ ਭਾਰਾ ਕਿੰਨਾ ਕਿੱਡਾ। ਆਵੇ ਆਵੇ
ਹਾਂ, ਹਾਏ ਓਏ, ਹਾਏ ਓਏ
ਆਵੇ। ਉਹ ਮਰ ਜਾਓ, ਪੇਚਾ ਲੱਗ ਗਿਆ ਓਏ।
ਓਏ, ਹੋਮਮੇਡ ਗੁੱਡੀ ਆ।
ਫੜ ਦਾ, ਮੇਰਾ ਹੱਥ ਨਹੀਂ ਕੰਮ ਕਰਨ ਦੇ।
ਚਲੋ ਜੀ ਹੁਣ। ਓਏ ਜੇ ਨਾ ਉੱਡੀ ਨਾ, ਓਏ ਹੈਗੀ ਵਧੀਆ, ਵਧਾ ਦੇ। ਹਾਂ ਲਿਆ ਸਿੱਧੂ, ਮੈਂ ਵਧਾ ਕੇ ਦਵਾਂ ਤੁਹਾਨੂੰ।
ਯਾਰ ਮੇਰੇ ਹੱਥ ਨਹੀਂ ਮਾਮਾ, ਹੱਥ ਵੇ ਕੀ ਹਾਲ ਭਰਾ, ਹੱਥ ਪਤਾ ਵਿਨਰ ਨਹੀਂ।
ਹੈਂ? ਓਏ ਯਾ ਯਾਰ, ਓਏ ਮਹਾ ਲੜਾਈ ਤੁਸੀਂ।
ਮਹਾ ਹੀ ਡਾਈ ਅਸੀਂ ਤੁਹਾਨੂੰ ਲਾਉਣ ਤੇ।
ਵਾਹ ਇਹ
ਤੁਹਾਡੀ ਉੱਡੀ ਆ ਹੁਣ? ਕਿੱਥੇ ਤੁਹਾਡੀ?
ਉਹ ਜਾਂਦੀ, ਉਹ ਵੀ ਉੱਡਣ ਦੀ। ਓਏ ਓਏ ਓਏ, ਜਾ ਹੱਥ ਧੋਇਆ ਫਿਰ, ਜਾ ਉਹ ਹੱਥ ਧੋਲਾ।
ਉਹ ਡੋਰ ਖਿੱਚ ਲਾ। ਚੱਲਾਂ ਚੱਲਾਂ, ਡੋਰ ਤੋੜ ਦੇ।
ਉਹ ਤੋੜ ਦਿੰਨੇ। ਚੱਲ ਹੁਣ ਆਪਣੀ ਗੁੱਡੀ ਚੈੱਕ ਕਰਾਓ, ਮਾਰ ਕੇ ਦਿਖਾ, ਖਿੰਚਾ।
ਯਾਰ ਇੱਧਰ ਯਾਰ।
ਹਾਂ, ਹਾਂ ਲੈ।
ਓਏ, ਤਾਂ ਪੌਣਾ ਘੰਟਾ ਲਾ ਕੇ ਗੁੱਡੀ ਬਣਾਈ ਆ ਉਹਨਾਂ ਨੇ, ਫਿਰ ਮੰਮਾ ਦੋ ਤਿੰਨ ਵੜਤੀਆਂ ਆ।
ਹਾਂ, ਮੈਂ ਫੇਰ ਦੋ ਤਿੰਨ ਵੱਡੀਆਂ।
ਵੱਡੀ ਵੱਡੀ ਆ।
ਉਹ ਭਰਾ ਵੱਡੀਆਂ। ਓਏ ਸਿੱਧੂ ਝੂਠ ਨਾ ਬੋਲੀ, ਓਏ ਸਿੱਧੂ ਝੂਠ ਨਾ ਬੋਲੀ।
ਆ ਵੱਡੀ ਤੂੰ
ਐਵੇਂ
ਨਹੀਂ, ਵਲੋਗ ਨਹੀਂ ਹੈਗਾ।
ਓਏ
ਏਦਾਂ ਹੀ ਹੁੰਦਾ ਹੁੰਦਾ ਫਿਰ।
ਹਾਂ, ਇਦਾਂ ਹੀ ਪ੍ਰੂਫ ਪ੍ਰੂਫ, ਅਸੀਂ ਵੀ ਚਾਰ ਵੱਡੀਆਂ।
ਵੱਡੀ ਕਿ ਨਹੀਂ?
ਆ ਵੇ ਪ੍ਰੂਫ ਮਾਮਾ, ਵੇ ਦਮ ਕਿੰਨਾ ਵੇ ਦਮ
ਹਾਂ
ਅਸੀਂ ਚਾਰ ਵੱਡੀਆਂ।
ਐ ਡੋਰ ਛੱਡਦਾ ਹਾਂ ਵੜਦਾ ਵੀਰ ਦੀ ਜਾਂਦੀ।
ਯਾਰ, ਬਾਕੀ ਉਹਨਾਂ ਨੇ ਆਪੇ ਦੱਸ ਦੇਣਾ ਕਿਹਦੀ ਗੁੱਡੀ ਜ਼ਿਆਦਾ ਘੈਂਟ ਸੀ।
ਆਹੋ, ਘੈਂਟ ਹੀ।
ਤੁਸੀਂ ਕਮੈਂਟ ਕਰਕੇ ਦੱਸਣਾ ਵਾ ਮੇਰੀ ਗੁੱਡੀ ਜ਼ਿਆਦਾ ਵਧੀਆ ਸੀ।
ਆਪਣੀ ਵੀਡੀਓ ਚੱਜ ਦਿਖਾਤੀ ਵੀ ਭਰਾਵਾ, ਆਪਣੀ ਗੁੱਡੀ ਇਹਨੇ।
ਭਰਾ ਤੁਹਾਡੀ ਹੁਣ ਜਿੰਨੀ ਕੁ ਤੁਸੀਂ ਡਾਈ ਉਨੀ ਕੁ ਵਿਖਾ ਦੀ ਆ। ਨਹੀਂ ਯਾਰ, ਤੁਸੀਂ ਕਮੈਂਟ ਕਰਕੇ ਦੱਸਿਓ ਕਿਹਦੀ ਗੁੱਡੀ ਜ਼ਿਆਦਾ ਘੈਂਟ ਆ ਬਸ।
ਤੰਗ ਹੋ ਚੁੱਕੇ। ਸਾਡੀ ਆ, ਹੋਰ ਕਿਹਦੀ ਦੇ।
ਅਸਤਰ
ਕੀ ਕੀ
ਸਮੋਸੇ ਆਹ ਵੀਰ ਨੇ।
ਸਮੋਸੇ ਵੀਰ ਜੀ?
ਇਹਨੇ ਕਿਹਾ ਜੇ ਤੁਹਾਡੀ ਗੁੱਡੀ ਵੀ ਉੱਡ ਗਈ ਤੇ ਸਾਡੀ ਗੁੱਡੀ ਵੱਢੀ ਵੀ ਗਈ ਆ।
ਸਮੋਸੇ
ਓਏ ਸਮੋਸੇ ਖਵਾ ਦਿੰਨੇ ਆ,
ਹਾਂ,
ਖਵਾਉਣੇ ਕਦੋਂ ਆ?
ਖਵਾ ਦਿੰਨੇ। ਨੀਂਦ ਵੀ ਆਉਂਦੀ ਆ, ਥਕਾਨ ਜਿਹੀ ਬੜੀ ਹੁੰਦੀ ਉਹ।
ਲੈ
ਦੁਕਾਨ ਕਾਦੀ ਹੋ ਗਈ? ਗੁੱਡੀ ਜਾਰੀ ਬਣਾਤੀ।
ਹਾਏ ਵੇ, ਵਲੋਗ ਪਾ ਦੀ ਯਾਰ, ਪਹਿਲਾਂ ਵਲੋਗ ਪਾ ਦੀ ਯਾਰ।
ਲੈ ਲੈ।
ਬਹੁਤ ਸੋਹਣਾ ਆ। ਸਮੋਸੇ
ਵੀਰ ਜੀ,
ਓਏ
ਲਿਆ ਸਮੋਸੇ।
ਵਧੀਆ ਸਮੋਸੇ।
ਸਮੋਸੇ
ਜਿਆਦੇ ਨਹੀਂ, 2 4 6 8 10, 10 ਸਮੋਸੇ with
ਸਮੋਸੇ ਲੈ ਆਨੇ ਆ, ਦੋ ਦੋ ਸਮੋਸੇ।
ਲੈ
ਹਾਂਜੀ।
2 glass cold drink, Thums Up.
ਆਓ
ਈਚ ਟੂ ਈਚ।
ਇਹ ਸਮੋਸਾ ਕਿੰਨੇ ਦਾ? 10 ਰੁਪਏ ਦਾ ਇੱਕ ਸਮੋਸਾ ਹੋਊਗਾ ਐਸਟੀਮੇਟ।
ਭਾਵੇਂ 20 ਵਾਲਾ ਲਿਆ।
ਦੋਹਾਂ ਦਾ ਕਿਹੜਾ ਸਮੋਸਾ?
ਪਨੀਰ ਵਿੱਚ, ਪਨੀਰ ਵਾਲਾ,
10 ਰੁਪਏ ਦਾ ਹੀ ਹੁੰਦਾ।
ਨਹੀਂ ਨਹੀਂ, ਵਿੱਚ ਪਨੀਰ ਵਾਲਾ ਖਾਣਾ।
ਪਨੀਰ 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 ਵਾਲਾ ਖਾਣਾ ਅਸੀਂ ਤੇ।
ਉਹ ਪਨੀਰ ਵਾਲਾ ਕਿੱਥੋਂ ਮਿਲਦਾ ਆ?
ਉੱਥੋਂ ਕ੍ਰਿਸ਼ਨਾ ਭੰਡਾਰ,
ਪਨੀਰ
ਇਹ
ਆ ਉਹ ਕਿੱਥੇ ਆ?
ਕ੍ਰਿਸ਼ਨਾ ਭੰਡਾਰ ਤੋਂ ਖਾਣਾ।
ਉਹ ਦਰਬਾਰ ਸਾਹਿਬ ਲਾਗੇ।
ਹਾਂਜੀ।
ਇੰਨੀ ਦੂਰ ਨਹੀਂ ਜਾ ਸਕਦੇ, it's too far for me.
ਇੱਥੋਂ ਲਾਗੋਂ ਯਾਰ।
Okay, ਫਿਰ ਲਾਗੋਂ ਲਿਆਓ ਨਾ, ਇੱਥੋਂ 10 ਦੇ ਚਾਰ ਨਾਲ ਲੈ ਆਈ।
ਹਾਂ,
ਉਹ ਨਹੀਂ।
ਆਹੋ, ਹੋਰ ਵਾ ਚਾਚੇ ਕੋ ਦਹਾਂ ਦੇ
ਹਾਂ,
ਨਹੀਂ ਨਹੀਂ, ਇੱਥੋਂ ਲੈ ਆਨੇ ਆ ਇਹਦੇ ਕੋ
ਚਾਰ ਏਦਾਂ ਹੋਵੇ।
ਹਾਂ ਹਾਂ,
ਮਗਰ ਵਾਲੇ ਕੋ। ਹਨਾ, ਇੱਕ ਨਾ ਕੋਲਡ ਡਰਿੰਕ
ਚੱਲ ਛੇਤੀ ਜਾ।
ਦੋ
ਨਹੀਂ ਨਹੀਂ, ਏਦਾਂ
ਤੇ ਚਾਹ
ਦੋ ਨਾਲ ਕੋਲਡ ਡਰਿੰਕ।
ਕਰੀ,
ਪੀ ਲਿਓ।
ਨਹੀਂ ਨਹੀਂ, ਕੋਲਡ ਡਰਿੰਕ, ਕੋਲਡ ਡਰਿੰਕ
ਉਹ ਜੇ ਤੂੰ ਗਰਮ ਗੁਲਾਬ ਜਾਮਣ ਵੀ ਲਿਆਉਣੇ ਆ ਤੇ ਤੂੰ ਉਹ ਵੀ ਲਿਆ ਸਕਦਾ ਵਾ,
ਉਹ
ਉਹ ਸੱਚ,
ਹਨਾ?
ਗਾੜੀ ਮੇਰੇ ਘਰ ਨਿਆਣਾ ਆ ਗਿਆ ਗਾੜੀ।
ਹੋਇਆ ਲੈ, ਹੋਇਆ ਨਹੀਂ ਆ।
ਲੈ ਮਾਮਾ, ਵੱਡੇ ਗੁੱਡਾ
ਉਹ ਵੱਡਿਆ ਵੀ ਗਿਆ, ਵੱਡਿਆ ਵੀ ਗਿਆ ਬਣਾ ਕੇ।
ਨਹੀਂ ਚਲੋ, ਓਏ ਵੇ ਲੋ, ਤੁਹਾਨੂੰ
ਕੋਈ ਕੁਛ ਹੀ ਨਹੀਂ।
ਯਾਰ, ਮਿੱਠਾ ਵੀ ਖਾਈਦਾ, ਤੈਨੂੰ ਪਤਾ ਮਿੱਠਾ ਵੀ ਖਵਾਈਦਾ ਵਾ।
ਚਾਹ ਖੰਡ ਹੈਗੀ ਘਰੇ?
ਉਹ ਮਿੱਠਾ ਨਹੀਂ, ਉਹ ਸ਼ੂਗਰ।
ਨਹੀਂ ਨਹੀਂ, ਖੰਡ ਨਹੀਂ, ਉਹ ਗਰਮ ਗੁਲਾਬ ਜਾਮਣ ਭੁਗਤ ਤੇ। ਓਏ ਹੋਏ ਹੋਏ ਹੋਏ, ਜਾ
ਓਏ
ਭਗਤ ਦੇ
ਹੁਣ।
ਦੋ ਗੁਲਾਬ ਜਾਮਨ ਨੂੰ
ਇੱਕ ਇੱਕ ਇੱਕ
ਹਾਂ,
ਦੋ ਓਏ ਹੈ, ਉਹ ਮੂੰਹ ਚੋਂ ਨਿਕਲ ਗਈ,
ਉਹ
ਉਹ ਭਾਵੇਂ ਇੱਕ ਇੱਕ ਹੀ ਲਿਆ ਗਰਮ ਗਰਮ।
ਮੇਰੇ ਮੂੰਹ ਸੇ ਅਬ ਨਿਕਲ ਗਈ।
ਇੱਕ ਹੁਣ ਹੁਣ ਇਹਦੇ ਭਾਈ ਪੈਸੇ ਨਹੀਂ ਬੰਨੇ ਜਿੰਨਾ ਮੇਰਾ ਖਰਚਾ ਹੋ ਜਾਣਾ ਗੁੱਡੀਆਂ ਤੇ ਪਹਿਲਾਂ, ਫਿਰ ਇਹ ਤੇ ਹੁਣ ਉੱਤੇ।
ਰਹਿਣ ਤਾਂ ਕਹਿੰਦੀ ਜਾਓ।
ਆ ਜਾਓ ਯਾਰ, ਖਵਾ ਦਿੰਦੇ ਆ, ਜਾਓ ਯਾਰ।
ਚਲੋ ਚਲੋ।
ਚਲੋ ਜੀ, ਚੱਲ ਚੱਕ।
ਆਓ ਚਲੋ ਆਓ, ਸਮਾਨ ਚੁੱਕੋ, ਥੱਲੇ ਚਲੇ ਗਏ।